ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਹਾਂ। ਦੇਖੋ, ਆਪਾਂ ਸਬਜ਼ੀ ਬਣਾਉਣ ਲੱਗੇ ਸੀ, ਕੁੱਕਰ ਦੀ ਨਾ ਜਿਹੜੀ ਬੈਲਟ ਆ ਉਹ ਐਵੇਂ ਹੋਈ ਪਈ ਆ ਤੇ ਇਹਦੇ ਨਾਲ ਵਿਸਲ ਨਹੀਂ ਲੱਗ ਰਹੀ। ਜੋ ਆਪਾਂ ਲੱਗ ਰਹੇ ਆ, ਇਹ ਪ੍ਰੋਪਰ ਫਿੱਟ ਨਹੀਂ ਗੀ, ਵਿਸਲ ਲੱਗ ਨਹੀਂ ਰਹੀ। ਤੇ ਆਪਾਂ ਇਹਦੇ ਲਈ ਕੀ ਕਰਨਾ, ਜਦੋਂ ਵੀ ਆਪਣੀ ਹੈ ਨਾ ਇਹ ਢਿੱਲੀ ਹੋ ਜਵੇ ਬੈਲਟ, ਤੇ ਆਪਾਂ ਇਹਦੇ ਵਾਸਤੇ ਦੱਸਦੇ ਹਾਂ ਤੁਹਾਨੂੰ ਵੀ ਕਿਸ ਤਰ੍ਹਾਂ ਕਰਨਾ ਇਹ ਵਿਸਲ ਵੱਜ ਨਾ ਰਹੀ ਹੋਵੇ। ਆਹ ਦੇਖੋ, ਹੁਣ ਇਹ ਗਰਮ ਆ, ਮਾੜੀ ਇਹਨੂੰ ਠੰਡੀ ਕਰਕੇ ਨਾ ਇਹਨੂੰ ਨਾ ਬੈਲਟ ਨੂੰ ਫਰਿੱਜ 'ਚ ਰੱਖ ਦੇਣਾ ਕੁੱਕਰ ਦੀ। ਆਹ ਦੇਖੋ, ਇਸ ਤਰ੍ਹਾਂ ਪੰਜ ਮਿੰਟ ਲਈ ਆਪਾਂ ਤੁਹਾਨੂੰ ਦਿਖਾਉਂਦੇ ਆ। ਫਿਰ ਇਹ ਵਿਸਲ ਲੱਗ ਨਹੀਂ ਸੀ ਰਹੀ, ਫਿਰ ਹੁਣ ਮੈਂ ਇਹਨੂੰ ਫਰਿੱਜ ਵਿੱਚ ਰੱਖ ਦਿੱਤਾ। ਇਹ ਹੁਣ ਚਾਰ ਪੰਜ ਮਿੰਟ ਹੋ ਗਏ, ਹੁਣ ਆਪਾਂ ਇਹਨੂੰ ਬੈਲਟ ਨੂੰ ਕੱਢ ਲੈਂਦੇ ਆ ਕੁੱਕਰ 'ਚੋਂ। ਹੁਣ ਆਪਾਂ ਰਬੜ ਕੱਢ ਲਈ ਤੇ ਹੁਣ ਆਪਾਂ ਇਹਨੂੰ ਇਹਦੇ ਉੱਤੇ ਢੱਕਣ ਲਾਉਂਦੇ ਆ। ਦੇਖੋ, ਫਰਿੱਜ 'ਚੋਂ, ਕੁੱਕਰ 'ਚੋਂ ਨਹੀਂ, ਫਰਿੱਜ 'ਚੋਂ ਕੱਢ ਲਿਆ।
ਫਰਿੱਜ ਚੋਂ ਕੱਢ ਲਈ, ਕੁੱਕਰ ਚੋਂ ਤਾਂ ਪਹਿਲਾਂ ਕੱਢ ਲਈ ਸੀ। ਹਾਂ।
ਦੇਖੋ, ਹਾਂ, ਆਹ ਦੇਖੋ, ਠੀਕ ਹੋ ਗਈ ਨਾ?
ਓ, ਇਹ ਤਾਂ ਬਿਲਕੁਲ ਠੀਕ ਹੋ ਗਈ।
ਹਾਂ, ਇਹ ਐਵੇਂ ਆ, ਆਪਾਂ ਜਿਹੜੀ ਆਪਾਂ ਬਾਜ਼ਾਰ ਭੱਜ ਲੈਂਦੇ ਆ ਵੀ ਨਵੀਂ ਲਿਆਈਏ, ਨਵੀਂ ਲਿਆਉਣ ਦੀ ਕੋਈ ਲੋੜ ਨਹੀਂ ਗੀ, ਇਹਨੂੰ ਐਵੇਂ ਠੀਕ ਕਰ ਲਵੇ।
ਟਾਈਟ ਟਾਈਟ। ਇਹ ਹੁਣ ਤਾਂ ਬਿਲਕੁਲ ਮੰਮਾ ਇਹ ਐਨ ਟਾਈਟ ਹੋ ਗਈ ਹੈ ਨਾ।
ਹੂੰ, ਦੇਖੀ ਹੁਣ ਵਿਸਲ ਵੀ ਵੱਜੂਗੀ। ਜਿਹੜੀ ਪਹਿਲਾਂ ਸਾਈਡ ਤੋਂ ਭਾਫ ਨਿਕਲਦੀ ਸੀ ਨਾ, ਹੁਣ ਨਹੀਂ ਨਿਕਲਣੀ ਭਾਫ, ਹੁਣ ਪੂਰੀ ਵਿਸਲ ਵੱਜੂ।
ਓਕੇ। ਹਾਂਜੀ। ਓਕੇ।
ਮੈਂ ਤੈਨੂੰ ਦਿਖਾਉਣੀ ਆ ਲਗਾ ਕੇ।
ਇਹ ਵਾਲੀ ਰਬੜ ਤਾਂ ਐਨ ਠੀਕ ਆ।
ਹੂੰ, ਆਹ ਦੇਖੋ, ਬਸ ਹੁਣ ਤਾਂ ਬਣਨ ਵਾਲਾ।
ਸੀਟੀ ਵੀ ਵਜਾ ਕੇ ਦਿਖਾਵਾਂਗੇ।
ਹਾਂ, ਸੀਟੀ ਵਜਾ ਕੇ ਦਿਖਾਉਂਦੇ ਆ, ਫਿਰ ਹੀ ਪਤਾ ਲੱਗੂਗਾ ਵੀ ਠੀਕ ਹੋ ਗਿਆ।
ਹੂੰ।
ਹਾਂ, ਆ ਦੇਖੋ, ਹੁਣ ਆਪਣੇ ਆਪ ਹੀ ਨਾ ਵੀੜੀ ਆਹ ਵੱਜ ਰਹੀ ਆ, ਹੁਣ ਆਪਣੇ ਆਪ ਹੀ ਵਿਸਲ ਵੱਜ ਰਹੀ ਆ।
Three two one.
ਠੀਕ ਹੋ ਗਈ ਨਾ ਉਹਦੀ ਰਬੜ, ਹੁਣ ਆਪਣੇ ਆਪ ਹੀ ਸੀਟੀਆਂ ਵੱਜਣਗੀਆਂ।
ਯੇ।